ਦੋਸਤੋ, ਘੱਗਰ 'ਚ ਪਾਣੀ ਆ ਗਿਆ, ਜੋ ਕਿ ਅੱਜ ਤੋਂ ਦਸ ਦਿਨ ਪਹਿਲਾਂ ਬਿਲਕੁਲ ਖਾਲੀ ਸੀ। ਦੇਖੋ, ਪਾਣੀ ਦਾ ਵਹਾਅ ਦੇਖ ਲਓ ਤੇ ਪਾਣੀ ਦਾ ਲੇਵਲ ਦੇਖ ਲਓ। ਚਾਰੇ ਪਾਸੇ ਪਿੰਡਾਂ 'ਚ ਖਤਰਾ ਮੰਡਰਾ ਰਿਹਾ।
ਕਾਲ ਦੋਸਤੋ, ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਘੱਗਰ ਤੇ ਪਹੁੰਚੇ ਹੋਏ ਹਾਂ। ਦੇਖੋ, ਪੰਜਾਬ 'ਚ ਤਾਂ ਬਰਸਾਤ ਸਟਾਰਟ ਨਹੀਂ ਹੋਈ, ਪਰ ਦੇਖੋ ਘੱਗਰ ਦਾ ਪਾਣੀ ਵਧਣਾ ਸਟਾਰਟ ਹੋ ਗਿਆ। ਦੇਖੋ, ਪਾਣੀ ਵੀ ਦਿਖਾਉਣੇ ਆਪਾਂ ਤੁਹਾਨੂੰ, ਕਿਉਂਕਿ ਪਿਛਲੇ ਸਾਲ ਇਹਨੇ ਬਹੁਤ ਨੁਕਸਾਨ ਕੀਤਾ ਸੀ ਹਰਿਆਣੇ ਦਾ, ਪੰਜਾਬ ਦਾ, ਮੂਨਕ ਏਰੀਆ ਤੇ ਜਾਖਲ ਏਰੀਆ ਸਾਰਾ ਪਾਣੀ 'ਚ ਫਸਲਾਂ ਖਰਾਬ ਹੋ ਗਈਆਂ ਸੀਗੀਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਪਾਣੀ ਮੰਨ ਕੇ ਚੱਲੋ ਗਿਆਰਾਂ ਗਿਆਰਾਂ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਗਿਆ ਸੀਗਾ। ਪਰ ਦੇਖੋ, ਹੁਣ ਵੀ ਬਰ- ਪੰਜਾਬ 'ਚ ਬਰਸਾਤ ਬਿਲਕੁਲ ਵੀ ਨਹੀਂ ਹੋਈ ਹੈਗੀ, ਘੱਗਰ ਦਾ ਪਾਣੀ ਵਧਣਾ ਸਟਾਰਟ ਹੋ ਗਿਆ। ਇਸ ਕਰਕੇ ਕਿਸਾਨ ਵੀਰ ਬਹੁਤ ਪਰੇਸ਼ਾਨ ਨੇ, ਕਿਉਂਕਿ ਫਸਲ ਆਹ ਦੇਖੋ, ਆਪਾਂ ਇੱਧਰ ਖੇਤ ਵੀ ਲੱਗੇ ਹੋਏ ਨੇ, ਝੋਨਾ ਵਗੈਰਾ ਲੱਗਿਆ ਪਿਆ ਸਾਰਾ, ਤੇ ਇਹਦੇ ਕਰਕੇ ਹੀ ਪਾਣੀ ਵਧਣ ਕਰਕੇ ਡਰ ਦਾ ਮਾਹੌਲ ਬਣਿਆ ਪਿਆ। ਦੇਖੋ, ਆਪਾਂ ਤੁਹਾਨੂੰ ਲਵੋਂ ਵੀ ਦਿਖਾਉਣੇ ਆ, ਵਹਾਅ ਬਹੁਤ ਤੇਜ਼ ਹੋ ਗਿਆ ਤੇ ਵੱਧ ਵੀ ਰਿਹਾ ਪਾਣੀ। ਇਹਦੇ ਏਰੀਏ 'ਚ ਇਹ ਮੰਨ ਕੇ ਚੱਲੋ ਚਾਂਦਪੁਰੇ ਤੱਕ, ਚਾਂਦਪੁਰੇ ਵਾਲਾ ਬੰਨ ਵੀ ਪਿਛਲੀ ਵਾਰੀ ਟੁੱਟਿਆ ਸੀ, ਉਹਦੇ ਕਰਕੇ ਪੰਜਾਬ ਦੇ ਪਿੰਡ, ਸ਼ਹਿਰ, ਹਰਿਆਣਾ ਕਈ ਪਿੰਡਾਂ ਨੂੰ ਨੁਕਸਾਨ ਹੋਇਆ ਸੀ, ਕਿਉਂਕਿ ਫਸਲਾਂ ਦਾ ਝੋਨੇ ਦਾ ਟਾਈਮ ਹੈ ਇਹ। ਤੇ ਦੇਖੋ ਪਾਣੀ ਤੁਸੀਂ ਆਪ ਦੇਖੋ ਕਿਵੇਂ ਵਗ ਰਿਹਾ। ਪਹਿਲਾਂ ਇਹ ਬਿਲਕੁਲ ਖਾਲੀ ਸੀ ਅੱਜ ਤੋਂ ਦਸ ਦਿਨ ਪੰਦਰਾਂ ਦਿਨ, ਪਰ ਪੰਜਾਬ 'ਚ ਬਾਰਿਸ਼ ਹੋਈ ਨਹੀਂ, ਪਿਛਲਾ ਪਾਣੀ ਇਹ 'ਚ ਆ ਰਿਹਾ ਤੇ ਜਾ ਵੀ ਰਿਹਾ। ਪਰ ਦੇਖੋ, ਬੰਨ ਵਗੈਰਾ ਤਾਂ ਬਿਲਕੁਲ ਠੀਕ ਲੱਗੇ ਹੋਏ ਨੇ, ਪਰ ਡਰ ਹੈਗਾ ਕਿਸਾਨਾਂ 'ਚ ਹਜੇ ਵੀ ਵੀ ਫਸਲਾਂ ਨਾ ਖਰਾਬ ਹੋ ਜਾਣ, ਟੁੱਟ ਨਾ ਜਾਵੇ। ਇਹ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪਾਣੀ ਵੱਧ ਰਿਹਾ ਇਹਦਾ।
ਵੇਖੋ ਦੋਸਤੋ, ਆਹ ਸੀਨ ਦੇਖੋ, ਪੁਲ ਦੇ ਉੱਤੇ ਖੜ ਕੇ ਬਣਾਈ ਗਈ ਵੀਡੀਓ ਹੈ ਇਹ। ਤੇ ਪਾਣੀ ਦੀ ਰਫ਼ਤਾਰ ਵੀ ਤੁਸੀਂ ਚੈੱਕ ਕਰ ਲਓ ਤੇ ਪਾਣੀ ਦਾ ਸਮਰੱਥਾ ਵੀ ਇਹਦੀ ਚੈੱਕ ਕਰ ਲਓ, ਕਿੰਨਾ ਪਾਣੀ ਆ ਰਿਹਾ। ਦੇਖੋ, ਭਮੀਰੀਆਂ ਬਣ ਬਣ ਕੇ ਪੈ ਰਿਹਾ। ਤੇ ਇਧਰਲੇ ਪਾਸੇ ਦੇਖੋ, ਬਚਾਅ ਵਾਸਤੇ ਲੇਬਰ ਵੀ ਲੱਗੀ ਹੋਈ ਹੈ, ਥੈਲੇ ਵਗੈਰਾ ਪੈਕ ਕਰ ਰਹੇ ਨੇ ਤਾਂ ਜੋ ਨੁਕਸਾਨ ਨਾ ਹੋ ਸਕੇ ਇਹਨੂੰ।